Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ ਇਸ ਵੇਲੇ ਮੌਜੂਦ ਹਾਂ ਮਲੌਦ ਦੇ ਵਿੱਚ, ਜਿੱਥੇ ਕਿ ਪੰਜਾਬ ਪੁਲਿਸ ਦੇ ਵੱਲੋਂ 'ਕਾਸੋ ਆਪਰੇਸ਼ਨ' ਦੇ ਤਹਿਤ ਵੱਖ-ਵੱਖ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ ਤੇ ਨਸ਼ੇ ਦੇ ਜਿਹੜੇ ਤਸਕਰ ਨੇ ਜਾਂ ਨਸ਼ੇ ਦੇ ਸੌਦਾਗਰ ਨੇ, ਉਹਨਾਂ ਨੂੰ ਫੜਨ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਇਹ ਮੁਹਿੰਮ ਵਿੱਢੀ ਗਈ ਹੈ। ਤੇ ਸਾਡੇ ਨਾਲ ਡਿਪਟੀ ਮੌਜੂਦ ਨੇ, DSP ਪਾਇਲ, ਤੇ ਗੱਲਬਾਤ ਕਰ ਰਹੇ ਨੇ। ਡਿਪਟੀ ਸਾਹਿਬ, ਕੀ ਕੇਸ ਨੇ ਜਿਹੜੇ ਇਹਦੇ ਵਿੱਚ ਸਾਹਮਣੇ ਆਏ ਨੇ ਜੀ?
ਦੇਖੋ, ਹਲੇ ਤਾਂ ਜਿਹੜੇ ਅਸੀਂ ਰੇਡ ਕੀਤੀ ਹੈ ਜਾਂ ਸਰਚ ਕੀਤੀ ਹੈ, ਉਹ ਜਿਹੜੇ ਹੈਬਚੁਅਲ ਅਫੈਂਡਰ ਸੀ, ਜਿਹਨਾਂ ਦੇ ਪਰਚੇ ਦਰਜ ਨੇ ਔਰ ਜਿਹੜੇ ਸੈਲਰ ਸੀਗੇ, ਉਹਨਾਂ ਦੇ ਘਰਾਂ 'ਚ ਕੀਤੀ ਹੈ। ਹਲੇ ਤਾਂ ਸਾਨੂੰ ਕੋਈ ਫਿਲਹਾਲ ਮਿਲਿਆ ਨਹੀਂ ਉੱਥੇ।
ਠੀਕ ਹੈ।
ਪਰ ਅਸੀਂ ਸਾਡੀ ਜਾਰੀ ਹੈ।
ਠੀਕ ਹੈ।
ਜਦੋਂ ਕੰਪਲੀਟ ਹੁੰਦੀ ਤੁਹਾਨੂੰ ਦੱਸ ਦਿੰਦੇ ਸਾਰਾ।
ਤੇ ਬੀਤੇ ਦਿਨੀ ਤੁਸੀਂ, ਬੀਤੀ ਕੱਲ ਦੀ ਜੇਕਰ ਗੱਲ ਕਰੀਏ ਤਾਂ ਰਾਮਪੁਰ ਪਿੰਡ ਦੇ ਵਿੱਚ ਵੀ ਤੁਹਾਡੇ ਵੱਲੋਂ ਸਰਚ ਆਪਰੇਸ਼ਨ ਕੀਤਾ ਗਿਆ ਸੀ, ਉੱਥੇ ਕਿੰਨੇ ਕੁ ਮਾਮਲੇ ਨੇ ਜਿਹੜੇ ਸਾਹਮਣੇ ਆਏ ਸੀ?
ਅਸੀਂ ਉੱਥੇ ਰੇਡ ਕੀਤੀ ਸੀ। ਅਸੀਂ SHO ਸਾਹਿਬ ਖੜੇ ਹਾਂ ਦੋਰਾਹੇ ਦੇ, ਅਸੀਂ ਉੱਥੇ ਡੀ ਐਡਿਕਸ਼ਨ ਸੈਂਟਰ ਵੀ ਭੇਜੇ ਆ ਬੱਚੇ।
ਠੀਕ ਹੈ ਜੀ।
27 ਦੇ ਪਰਚੇ ਵੀ ਦਿੱਤੇ ਆ, ਰਿਕਵਰੀ ਵੀ ਕੀਤੀ ਹੈ, ਸਾਰਾ ਕਰ ਰਹੇ ਹਾਂ।
ਠੀਕ ਹੈ। ਤੇ ਮਲੌਦ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਇਹ ਮਿਲ ਰਹੀਆਂ ਸੀ ਗੱਲਾਂ ਬਾਤਾਂ ਸੁਣਨ ਦੇ ਵਿੱਚ ਕਿ ਇੱਥੇ ਤਸਕਰ ਹੈਗੇ ਨੇ। ਕੀ ਲੱਗਦਾ ਵੀ ਇੱਥੇ ਉੱਦਾਂ ਦੀ ਬਰਾਮਦਗੀ ਪਾਈ ਜਾਊਗੀ ਇੱਥੇ?
ਦੇਖੋ, ਜੋ ਮਾਹੌਲ ਹੈ ਜੀ, ਉਹਦੇ ਮੁਤਾਬਕ ਤਾਂ ਹੁਣ ਸਾਰੇ ਭੱਜੇ ਹੋਏ ਨੇ।
ਠੀਕ ਹੈ ਸਰ।
ਔਰ ਜਿਹੜੇ ਕਿ ਛੁੱਟਪੁੱਟ ਕਰ ਰਹੇ ਨੇ, ਉਹਨਾਂ ਲਈ ਅਸੀਂ ਪੂਰਾ ਸਰਵੇਲੈਂਸ ਲਾਈ ਹੋਈ ਹੈ।
ਜੀ। ਠੀਕ ਹੈ।
ਲੋਕਾਂ ਦੇ ਸਹਿਯੋਗ ਸਾਨੂੰ ਮਿਲ ਰਿਹਾ ਹੈ।
ਜੀ।
ਜੇ ਕੋਈ ਵੇਚੂਗਾ ਤਾਂ ਕਲੀਅਰ ਆ ਵੀ ਸਾਨੂੰ ਆ ਕੇ ਦੱਸੋ, ਅਸੀਂ ਉਹ ਤੇ ਨੱਥ ਪਾਈਏ।
ਠੀਕ ਹੈ। ਤੇ ਭਵਿੱਖ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਬੁਲਡੋਜ਼ਰ ਵਰਗੀਆਂ ਕਾਰਵਾਈਆਂ ਜਿਹੜੀਆਂ ਹੈਗੀਆਂ ਨੇ, ਉਹ ਇੱਥੇ ਮਲੌਦ ਦੇ ਵਿੱਚ ਦੇਖੀਆਂ ਜਾ ਸਕਦੀਆਂ ਨੇ ਜੀ?
ਬਿਲਕੁਲ, ਡੈਫੀਨੇਟਲੀ ਜੀ। ਅਸੀਂ ਮਿਊਨਿਸਪਲ ਕਮੇਟੀ, ਗਲਾਡਾ ਵਗੈਰਾ ਜਿਹੜੀ ਕੰਪੀਟੈਂਟ ਅਥਾਰਟੀਆਂ ਨਾਲ ਹੈਗੀਆਂ ਕੰਸਰਨ, ਉਹਨਾਂ ਨਾਲ ਮਿਲ ਕੇ ਅਸੀਂ ਜਿਹੜਾ ਵੀ ਕੋਈ ਕਮਰਸ਼ੀਅਲ ਦਾ ਹੋਊਗਾ ਤਾਂ ਉਹਦੇ ਰਿਗਾਰਡਿੰਗ ਇਹ ਸਾਰਾ ਪੀਲਾ ਪੰਜਾ ਚੱਲੂਗਾ।
ਜੀ। ਠੀਕ ਹੈ। ਤੇ ਜਿਹੜੇ ਨਸ਼ਾ ਤਸਕਰ ਨੇ, ਅੰਤ ਦੇ ਵਿੱਚ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਇਹੀ ਹੈ ਜੀ, ਹੁਣ ਪੰਜਾਬ ਛੱਡ ਜਾਓ, ਤੁਹਾਡਾ ਇਹਦੇ ਰਹਿਣ ਦਾ ਕੋਈ ਹੋ ਨਹੀਂ ਹੈ। ਅਸੀਂ ਅਦਰਵਾਈਜ਼ ਸਟ੍ਰਿਕਟ ਕਾਰਵਾਈ ਕਰਾਂਗੇ, ਪਰਚੇ ਦੇਵਾਂਗੇ ਔਰ ਤੁਹਾਡੇ ਘਰ ਵੀ ਫਰੀਜ਼ ਕਰਾਵਾਂਗੇ ਜਿਹੜੇ ਤੁਸੀਂ ਇਹ ਨਸ਼ੇ ਦੀ ਪੈਸਿਆਂ ਨਾਲ ਬਣਾਇਆ।
ਠੀਕ ਹੈ ਜੀ। ਤੇ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੇ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਜਿਹੜੇ ਉਹ ਦਿੱਤੇ ਜਾ ਰਹੇ ਨੇ, ਲੋਕਾਂ ਨੂੰ ਗਾਈਡਲਾਈਨ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ ਕਿ ਜਿਹੜੇ ਬੰਦੇ ਵੀ ਨਸ਼ੇ ਦੇ ਤਸਕਰ ਨੇ ਜਾਂ ਨਸ਼ਾ ਵੇਚਦੇ ਨੇ ਜਿਹੜੇ ਬੰਦੇ, ਉਹ ਆਪਣੇ ਆਪ ਹੀ ਜਾਂ ਪੰਜਾਬ ਸਰਕਾਰ ਨੂੰ ਸਰੈਂਡਰ ਕਰ ਦੇਣ, ਜਾਂ ਫਿਰ ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਅਜਿਹਾ ਅਸੀਂ ਨਹੀਂ ਹੋਣ ਦੇਵਾਂਗੇ। ਧੰਨਵਾਦ ਜੀ।
ਨਹੀਂ, ਇੱਥੇ ਦਾ ਹੀ ਸਰ ਤਕਰੀਬਨ।
ਤੁਹਾਡੇ ਏਰੀਆ ਦੇ ਵਿੱਚ ਵਿਕਦਾ? ਤੁਹਾਡੇ ਏਰੀਆ ਦੇ ਵਿੱਚ ਵਿਕਦਾ? ਸੱਚੀ ਗੱਲ ਕਰਦੇ ਆਪਾਂ, ਛਡਵਾਉਣਾ ਇਹ ਚੀਜ਼ ਨੂੰ, ਜੇ ਹੈਲਪ ਕਰੋਗੇ ਤਾਂ ਹੀ।
ਹਾਂ ਸਰ, ਬਿਲਕੁਲ। ਹਾਂ ਬਈ, ਪੂਰਾ ਮਹੱਲਾ ਖੜਾ, ਬੋਲੋ ਬਈ।
ਵੇਚ ਕਰਦਾ ਕੋਈ ਵੇਚਦਾ? ਜੇ ਵੇਚਦਾ ਰਾਜੇ, ਉਹਦਾ ਨਾਂ ਦੱਸ ਦਿਓ ਸੀਕ੍ਰੇਟਲੀ, ਚਾਹੇ ਸਰੇਆਮ ਦੱਸ ਦਿਓ ਸਾਨੂੰ। ਅਸੀਂ ਤੁਹਾਨੂੰ ਨਹੀਂ ਵਿੱਚ ਕੋ ਕਰਦੇ, ਤੁਹਾਨੂੰ ਸਹੀ ਐਪਰੀਸ਼ੀਏਟ ਕਰਾਂਗੇ ਵੀ ਤੁਸੀਂ ਸਮਾਜ ਦੀ ਸੇਵਾ ਕਰ ਰਹੇ ਹੋ।
ਕੱਲਿਆਂ ਨੂੰ ਦੱਸ ਦਿਓ, ਨੰਬਰ ਲੈ ਲਓ ਸਾਡਾ, SHO ਸਾਹਿਬ ਦਾ ਨੰਬਰ ਲੈ ਲਓ, ਸਾਨੂੰ ਦੱਸ ਦਿਓ, ਠੀਕ ਆ? ਪਰ ਇਹ ਚੀਜ਼ ਨੂੰ ਤੁਸੀਂ ਹੀ ਸਾਡਾ ਸਾਥ ਦੇਣਾ, ਅਦਰਵਾਈਜ਼ ਪੁਲਿਸ ਦੇ ਕੋਲ ਕੋਈ ਅੰਤਰਯਾਮੀ ਤਾਂ ਹੈ ਨਹੀਂ ਆਪਾਂ। ਤੁਸੀਂ ਲੋਕ ਜੇ ਸਾਡਾ ਸਾਥ ਦੋਗੇ ਤਾਂ ਹੀ ਇਹਨੂੰ ਖਤਮ ਕਰਾਂਗੇ। ਤੇ ਹੁਣ ਜਿਹੜੀ ਮੁਹਿੰਮ ਚੱਲ ਰਹੀ ਹੈ, ਜੇ ਪਹਿਲਾਂ ਚੱਲ ਪੈਂਦੀ ਕਿੰਨੇ ਬੱਚੇ ਬਚ ਜਾਂਦੇ, ਕਿੰਨੇ ਲੋਕ ਮਰੇ ਨੇ, ਕੋਈ ਪਿੱਛੇ ਟੀਕਾ ਲਾ ਕੇ ਰਹਿ ਗਿਆ, ਕੋਈ ਕਿਤੇ ਕੁਛ, ਹਨਾ? ਇਸ ਲਈ ਤੁਹਾਨੂੰ ਬੇਨਤੀ ਹੈ, ਕੋਈ ਅਸੀਂ ਫਾਰਮੈਲਿਟੀ ਨਹੀਂ ਕਰ ਰਹੇ, ਨਾ ਅਸੀਂ ਦਿਖਾਵੇਬਾਜ਼ੀ ਕਰ ਰਹੇ ਹਾਂ। ਅਸੀਂ ਵਾਕਈ ਤੁਹਾਡੇ ਲਈ ਸਿੰਸੀਅਰਲੀ ਆਏ ਹਾਂ ਵੀ ਤੁਸੀਂ ਸਾਡੀ ਹੈਲਪ ਕਰੋ, ਠੀਕ ਹੈ?
ਜੇ ਕੋਈ ਪੀਂਦਾ ਵੀ ਹੈ, ਕੋਈ ਇੱਛੁਕ ਹੈਗਾ ਵੀ ਛੱਡਿਆ ਜਾ ਸਕੇ, ਉਹ ਵੀ ਆਪਣਾ ਦੱਸੇ, ਆਪਾਂ ਉਹਦਾ ਇਲਾਜ ਕਰਾਈਏ ਪ੍ਰੋਪਰ।
ਨਾ, ਪੀਂਦਾ ਤਾਂ ਨਹੀਂ ਹੈਗਾ ਜੀ ਸਾਡੇ ਚੋਂ ਕੋਈ ਵੀ ਬੰਦਾ ਹੈਗਾ।
ਪਰ ਜੇ ਕੋਈ ਵੇਚਦਾ ਹੈ, ਉਹ ਬਖਸ਼ਿਆ ਨਹੀਂ ਜਾਣਾ। ਉਹਦੇ ਬਾਰੇ ਤੁਸੀਂ ਸਾਡੀ ਹੈਲਪ ਕਰੋ, ਦੱਸੋ ਸਾਨੂੰ।
ਹਾਂਜੀ ਹਾਂ। ਨਾ, ਕਰਾਂਗੇ ਜੀ, ਕਰਾਂਗੇ ਬਾਬੂ ਜੀ, ਕੋਈ ਗੱਲ ਨੀ।
ਠੀਕ ਹੈ, ਧੰਨਵਾਦ ਤੁਹਾਡਾ।
ਸ਼ੁਰੂ ਕਰਿਆ।